ਐਮਐਲਏ ਸਾਹਿਬ ਦੇ ਬੜੇ ਕਰੀਬੀ ਸਾਥੀ ਤੋਂ, ਜੋ ਉਹਨਾਂ ਦੀ ਗੱਡੀ ਵੀ ਚਲਾਉਂਦਾ ਰਿਹਾ ਸਨੀ, ਉਹਦੇ ਤੋਂ ਚਿੱਟਾ ਫੜਿਆ ਗਿਆ। ਉਸੇ ਸਨੀ ਦਾ ਸਕਾ ਭਰਾ ਐਮਐਲਏ ਸਾਹਿਬ ਦਾ ਪੀਏ ਵੀ ਹੈ। ਤੇ ਅੱਜ ਸਰਕਾਰ ਦਾ ਜ਼ੋਰ ਲੱਗਿਆ, ਐਮਐਲਏ ਸਾਹਿਬ ਦਾ ਜ਼ੋਰ ਲੱਗਿਆ ਉਹਨੂੰ ਬਚਾਉਣ ਵਾਸਤੇ। ਪਹਿਲਾਂ ਤਾਂ ਐਮਐਲਏ ਸਾਹਿਬ ਦੀ ਸਟੇਟਮੈਂਟ ਆਉਂਦੀ ਹੈ ਕਿ ਇਹ ਤਾਂ ਜੀ ਗੱਡੀ ਤੁਰੀ ਜਾਂਦੀ, ਇਹਨੇ ਕਿਸੇ ਨੂੰ ਲਿਫਟ ਦਿੱਤੀ ਤੇ ਉਹਦੇ ਵਿੱਚੋਂ ਜਿਹੜੇ ਬੰਦਿਆਂ ਨੇ ਲਿਫਟ ਲਿੱਤੀ ਉਹਨਾਂ ਕੋਲੋਂ ਚਿੱਟਾ ਫੜਿਆ। ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ, ਤੁਸੀਂ ਕਹਿ ਰਹੇ ਹੋ ਗੱਡੀ ਤੁਰੀ ਜਾਂਦੀ ਚ ਲਿਫਟ ਦਿੱਤੀ ਤੇ ਪੁਲਿਸ ਦੀ ਐਫ ਆਈ ਆਰ ਇਹ ਕਹਿ ਰਹੀ ਹੈ ਕਿ ਗੱਡੀ ਖੜੀ ਸੀ ਤੇ ਵਿੱਚ ਕੰਪਿਊਟਰ ਕੰਡਾ ਸੀ, ਫਿਰ ਕੰਪਿਊਟਰ ਕੰਡਾ ਕੀ ਕਰ ਰਿਹਾ ਸੀ ਵਿੱਚ? ਇੱਥੇ ਤਾਂ ਮਗਰਮੱਛ ਆਪਦੇ ਚਿਹਰੇ ਵਿਖਾਉਣ ਲੱਗ ਗਏ। ਬਿਨਾਂ ਕਿਸੇ ਪੜਤਾਲ ਤੋਂ, ਬਿਨਾਂ ਕਿਸੇ ਇਨਕੁਆਇਰੀ ਤੋਂ, ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਕਲੀਨ ਚਿੱਟਾਂ ਆਮ ਆਦਮੀ ਪਾਰਟੀ ਦੇ ਐਮਐਲਏ ਵੰਡਣ ਲੱਗ ਗਏ ਆ। ਕਿਸੇ ਕੀਮਤ ਤੇ ਕੋਈ ਬੰਦਾ ਕੱਢਣ ਦੀ ਕੋਸ਼ਿਸ਼ ਨਾ ਕਰਿਓ ਜੀ। ਇਹ ਸਿਆਸੀ ਦਬਾਅ ਥੱਲੇ ਕੋਈ ਇਹੋ ਜਿਹਾ ਕਦਮ ਨਾ ਲਿਓ ਜਿਹਦਾ ਕੱਲ ਨੂੰ ਕੋਰਟਾਂ ਦੇ ਵਿੱਚ ਜਾ ਕੇ ਤੁਹਾਨੂੰ ਭੁਗਤਣਾ ਪੈਣਾ। ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਤੇ ਉਹਦੇ ਤੇ ਮੀਟਰ ਲੱਗ ਗਿਆ ਪ੍ਰਾਈਵੇਟ ਬੰਦੇ ਦੇ ਨਾਂ ਦਾ। ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ 'ਚ ਇੱਕ ਪ੍ਰਾਈਵੇਟ ਬੰਦੇ ਦਾ ਮੀਟਰ ਲੱਗ ਗਿਆ। ਇੱਕ ਜਿੰਦਰਾ ਲਾਉਣ ਦਿੱਤਾ ਗਿਆ, ਨੇਮ ਪਲੇਟ ਲਾਉਣ ਦਿੱਤੀ ਗਈ। ਜਿਹੜੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਅਸੀਂ ਰਿਟ 'ਚ ਜਾਣ ਲੱਗੇ ਹਾਂ। ਇਹ ਇੱਥੇ ਵੀ ਨਾ ਪਚੱਤਰ ਪੱਚੀ ਚੱਲ ਰਿਹਾ faridkot 'ਚ ਵੀ। ਬੰਦੇ ਉਹੀ ਹੈ, ਚਾਹੇ ਟੈਂਡਰ ਮੰਡੀਆਂ ਦੇ ਹੋਣ, ਚਾਹੇ ਲੇਬਰ ਦੇ ਹੋਣ, ਚਾਹੇ ਟਰੱਕਾਂ ਦੇ ਹੋਣ, ਚਾਹੇ ਭੂ ਮਾਫੀਆ ਹੋਵੇ, ਬੰਦੇ ਉਹੀ ਹੈ। ਪਿਛਲੀ ਸਰਕਾਰ 'ਚ ਉਹਨਾਂ ਨੂੰ ਪੰਜੇ ਵਾਲਿਆਂ ਦੀ ਛਤਰ ਛਾਇਆ ਸੀ। ਮੇਰੇ ਮੂੰਹ ਤੋਂ ਘੁਮਾਉਣੇ ਹੋ, ਕੈਮਰੇ ਦੇ ਮਗਰ ਖੜ ਕੇ ਆਪ ਹੱਸੀ ਜਾਂਦੇ ਹੋ। ਕੱਲ ਕੇ ਪਰਸੋਂ ਐਮਐਲਏ ਸਾਹਿਬ ਦੇ ਬੜੇ ਕਰੀਬੀ ਸਾਥੀ ਤੋਂ, ਜੋ ਉਹਨਾਂ ਦੀ ਗੱਡੀ ਵੀ ਚਲਾਉਂਦਾ ਰਿਹਾ ਸਨੀ, ਉਹਦੇ ਤੋਂ ਚਿੱਟਾ ਫੜਿਆ ਗਿਆ। ਉਸੇ ਸਨੀ ਦਾ ਸਕਾ ਭਰਾ ਐਮਐਲਏ ਸਾਹਿਬ ਦਾ ਪੀਏ ਵੀ ਹੈ। ਸੋ ਉਹਦੇ 'ਚ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਦਾ ਉਹ ਦਿਸਦਾ ਕਿ ਕਿੰਨਾ ਖੋਖਲਾ, ਕਿੰਨਾ ਹੋਲੋ ਹੈ। ਤੇ ਅੱਜ ਸਰਕਾਰ ਦਾ ਜ਼ੋਰ ਲੱਗਿਆ, ਐਮਐਲਏ ਸਾਹਿਬ ਦਾ ਜ਼ੋਰ ਲੱਗਿਆ ਉਹਨੂੰ ਬਚਾਉਣ ਵਾਸਤੇ। ਪਹਿਲਾਂ ਤਾਂ ਐਮਐਲਏ ਸਾਹਿਬ ਦੀ ਸਟੇਟਮੈਂਟ ਆਉਂਦੀ ਹੈ ਕਿ ਇਹ ਤਾਂ ਜੀ ਗੱਡੀ ਤੁਰੀ ਜਾਂਦੀ, ਇਹਨੇ ਕਿਸੇ ਨੂੰ ਲਿਫਟ ਦਿੱਤੀ ਤੇ ਉਹਦੇ ਵਿੱਚੋਂ ਜਿਹੜੇ ਬੰਦਿਆਂ ਨੇ ਲਿਫਟ ਲਿੱਤੀ ਉਹਨਾਂ ਕੋਲੋਂ ਚਿੱਟਾ ਫੜਿਆ ਗਿਆ।
ਐਫ ਆਈ ਆਰ ਜਿਹੜੀ ਹੈ ਪੁਲਿਸ ਵੱਲੋਂ ਕੱਟੀ ਗਈ, ਐਫ ਆਈ ਆਰ ਦੇ ਵਿੱਚ ਬੜੀ ਕਲੀਅਰਲੀ ਸਟੇਟ ਕੀਤਾ ਗਿਆ ਕਿ ਇਹ ਗੱਡੀ ਪਾਰਕ ਵੱਲ ਨੂੰ ਮੂੰਹ ਕਰਕੇ ਪਾਰਕ ਸੀ, ਖੜੀ ਸੀ। ਉੱਥੇ ਚਾਰ ਬੰਦੇ ਗੱਡੀ ਦੇ ਵਿੱਚ ਬੈਠੇ ਸੀ ਤੇ ਸਨੀ ਗੱਡੀ ਚਲਾਉਂਦਾ ਸੀ। ਇੱਕ ਹੋਰ ਸਨੀ ਹੈ ਉਹ ਤੇ ਦੋ ਜਾਣੇ ਹੋਰ, ਜਿਨ੍ਹਾਂ ਕੋਲੋਂ ਤਿੰਨ ਸੌ ਦਸ ਗ੍ਰਾਮ ਹੀਰੋਇਨ ਫੜੀ ਗਈ ਹੈ। ਜਿੱਥੇ ਗੇਅਰ ਬਾਕਸ ਹੈ ਉੱਥੇ ਕੰਪਿਊਟਰ ਕੰਡਾ ਰੱਖਿਆ ਹੋਇਆ ਸੀ, ਕਿਉਂਕਿ ਚਿੱਟਾ ਤੋਲ ਕੇ ਦੇਣਾ ਵੀ ਸੀ ਨਾ ਗਾਂਹ। ਸੋ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿ ਰਹੇ ਹੋ ਗੱਡੀ ਤੁਰੀ ਜਾਂਦੀ ਚ ਲਿਫਟ ਦਿੱਤੀ ਤੇ ਪੁਲਿਸ ਦੀ ਐਫ ਆਈ ਆਰ ਇਹ ਕਹਿ ਰਹੀ ਹੈ ਕਿ ਗੱਡੀ ਖੜੀ ਸੀ ਤੇ ਵਿੱਚ ਕੰਪਿਊਟਰ ਕੰਡਾ ਸੀ, ਫਿਰ ਕੰਪਿਊਟਰ ਕੰਡਾ ਕੀ ਕਰ ਰਿਹਾ ਸੀ ਵਿੱਚ? ਇੱਕ ਮੋਬਾਈਲ ਫੋਨ ਵਿੱਚੋਂ ਬਰਾਮਦ ਹੋਇਆ, ਉਹ ਮੋਬਾਈਲ ਫੋਨ ਤੇ ਬਾਕੀ ਦੂਜੇ ਤਿੰਨਾਂ ਦੇ ਮੋਬਾਈਲ ਫੋਨ ਕਿਉਂ ਨਹੀਂ ਪੁਲਿਸ ਸੀਜ਼ ਕਰਕੇ ਉਹਦਾ ਰਿਕਾਰਡ ਕੱਢਦੀ? ਫੜੇ ਜਾਣ ਤੋਂ ਪਹਿਲਾਂ ਕਿੰਨਾਂ ਨਾਲ ਗੱਲ ਹੋ ਰਹੀ ਸੀ, ਫੜੇ ਜਾਣ ਤੋਂ ਬਾਅਦ ਕਾਲਾਂ ਕਿਹਨੂੰ ਗਈਆਂ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਵੱਡੀ ਮੱਛਲੀ ਨੂੰ ਜਾਣਾ ਹੈ, ਜਿਹੜੇ ਛੋਟੇ ਜਿਹੜੇ ਖਾਂਦੇ ਆ ਉਹਨਾਂ ਨੂੰ ਨਹੀਂ ਫੜਨਾ, ਪਰ ਮੱਛਲੀਆਂ ਵੱਲ ਨੂੰ ਤੁਰੇ ਕਿਉਂ ਨਹੀਂ ਅਜੇ ਤਾਈਂ? ਇੱਥੇ ਤਾਂ ਮਗਰਮੱਛ ਆਪਦੇ ਚਿਹਰੇ ਵਿਖਾਉਣ ਲੱਗ ਗਏ। ਬਿਨਾਂ ਕਿਸੇ ਪੜਤਾਲ ਤੋਂ, ਬਿਨਾਂ ਕਿਸੇ ਇਨਕੁਆਇਰੀ ਤੋਂ, ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਕਲੀਨ ਚਿੱਟਾਂ ਆਮ ਆਦਮੀ ਪਾਰਟੀ ਦੇ ਐਮਐਲਏ ਵੰਡਣ ਲੱਗ ਗਏ ਆ ਕਿ ਉਹ ਤਾਂ ਇਨਵੋਲਵਡ ਹੀ ਨਹੀਂ ਸੀ। ਉਹਨਾਂ ਦੀਆਂ ਸਿਫਾਰਸ਼ਾਂ ਤੇ ਥਾਣਿਆਂ ਦੇ ਵਿੱਚ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਅਜੇ ਤੱਕ ਤਾਂ ਹਵਾਲਾਤ ਦੇ ਅੰਦਰ ਹੀ ਨਹੀਂ ਦਿੱਤੇ ਗਏ ਉਹ। ਸੋ ਇਹ ਮਸਲਾ ਤਾਂ ਸਾਰੇ ਪੰਜਾਬ ਦੇ ਸਾਹਮਣੇ ਆ ਗਿਆ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿੱਡਾ ਖੋਖਲਾ ਸਾਬਤ ਹੋ ਰਿਹਾ ਇਹਨਾਂ ਦਾ। ਮੈਂ ਜਿੱਥੇ ਜਿਨ੍ਹਾਂ ਨੇ ਫੜਿਆ ਮੇਰੇ ਵੀਰਾਂ ਨੇ, ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਵਧਾਈ ਜ਼ਰੂਰ ਦੇਵਾਂਗਾ ਇਸ ਗੱਲ ਦੀ, ਪਰ ਨਾਲ ਦੀ ਨਾਲ ਇਸ ਗੱਲ ਦੀ ਬੇਨਤੀ ਵੀ ਕਰੂੰਗਾ ਤੇ ਮੈਂ ਵਾਰਨ ਵੀ ਕਰਨਾ ਚਾਹੁੰਦਾ ਕਿ ਇਹ ਬੜਾ ਸੀਰੀਅਸ ਮੈਟਰ ਹੈ, ਸਾਡੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ ਹੈ। ਕਿਸੇ ਕੀਮਤ ਤੇ ਕੋਈ ਬੰਦਾ ਕੱਢਣ ਦੀ ਕੋਸ਼ਿਸ਼ ਨਾ ਕਰਿਓ ਜੀ। ਇਹ ਸਿਆਸੀ ਦਬਾਅ ਥੱਲੇ ਕੋਈ ਇਹੋ ਜਿਹਾ ਕਦਮ ਨਾ ਲਿਓ ਜਿਹਦਾ ਕੱਲ ਨੂੰ ਕੋਰਟਾਂ ਦੇ ਵਿੱਚ ਜਾ ਕੇ ਤੁਹਾਨੂੰ ਭੁਗਤਣਾ ਪੈਣਾ। ਸੌ ਤਰ੍ਹਾਂ ਦੇ ਐਵੀਡੈਂਸ ਮਿਲ ਜਾਂਦੇ ਆ, ਫੋਨ ਤਾਂ ਅੱਜ ਤੁਸੀਂ ਛੱਡ ਦਿਓਗੇ, ਸਾਲ ਨੂੰ ਸਰਕਾਰ ਬਦਲਣੀ ਹੈ, ਮੁੜ ਕੇ ਫੇਰ ਫੋਨ ਫਰੋਲੇ ਜਾਣੇ ਆ, ਸਾਰੇ ਡਾਟੇ ਆ ਜਾਣੇ ਵੀ ਕਿੱਥੇ ਕਿੱਥੇ ਕਾਲਾਂ ਹੋਈਆਂ, ਕਿਹਨੂੰ ਕਿਹਨੂੰ ਸਿਫਾਰਸ਼ਾਂ ਹੋਈਆਂ, ਕਿਹਨੇ ਛੱਡਿਆ। ਸੋ ਮੈਂ ਬੇਨਤੀ ਕਰਦਾ ਕਿ ਜਿਹੜੀ ਕਾਰਵਾਈ ਕੀਤੀ ਹੈ ਸੀਆਈਏ ਸਟਾਫ faridkot ਨੇ, ਬੜੀ ਵਧੀਆ ਕਾਰਵਾਈ ਕੀਤੀ ਹੈ। ਹੁਣ ਪ੍ਰੈਸ਼ਰ ਝੱਲਣ ਦਾ ਦਮ ਵੀ ਰੱਖਿਓ, ਲੱਤਾਂ 'ਚ ਜਾਨ ਰੱਖਿਓ ਆਪਦੀ। ਜਿਹੜਾ ਸਹੀ ਕੰਮ ਕਰੂਗਾ ਉਹਨੂੰ ਹਰ ਸਰਕਾਰ ਕੋਈ ਆਵੇ ਉਹਨੂੰ ਅਪਰੀਸ਼ੀਏਟ ਵੀ ਕਰੂਗੀ, ਉਹਨੂੰ ਅਵਾਰਡ ਵੀ ਕਰੂਗੀ। ਦੂਜਾ ਮਸਲਾ ਜਿਹੜਾ ਹੁਣ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲੇ ਆ, faridkot ਕੋਟਕਪੂਰਾ ਮੇਨ ਰੋਡ ਤੇ ਸ਼ਹਿਰ ਦੇ ਅੰਦਰ ਮਿਊਨਿਸਪਲ ਕਮੇਟੀ ਦੇ ਹੱਦ ਦੇ ਅੰਦਰ ਮਿਊਨਿਸਪਲ ਕਮੇਟੀ ਦੀ ਇੱਕ ਬੜੀ ਪ੍ਰਾਈਮ ਪ੍ਰਾਪਰਟੀ ਪਈ ਹੈ, ਜਿਹੜੀ ਜਿਹਦੀ ਅੱਜ ਕੀਮਤ ਤਕਰੀਬਨ ਮਾਰਕੀਟ 'ਚ ਦਸ ਕਰੋੜ ਤੋਂ ਉੱਪਰ ਹੈ।
ਵੇਕੈਂਟ ਪ੍ਰਾਪਰਟੀ ਪਈ ਸੀ ਮਿਊਨਿਸਪਲ ਕਮੇਟੀ ਦੀ। ਪਹਿਲਾਂ ਪਿਛਲੀ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ, ਉਸ ਵੇਲੇ ਦੇ ਐਮਐਲਏ ਨੇ ਤੇ ਉਹਦੇ ਸਾਥੀਆਂ ਨੇ, ਕਿਉਂਕਿ ਉਹਨੂੰ ਤਾਂ ਅਲੀ ਬਾਬਾ ਕਹਿੰਦੇ ਸੀ, ਤੁਸੀਂ ਸਾਰੇ ਹੀ ਜਾਣਦੇ ਹੋ, ਉਸ ਵੇਲੇ ਦੇ ਐਮਐਲਏ ਤੇ ਉਹਦੇ ਸਾਥੀਆਂ ਨੇ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਪ੍ਰਾਈਮ ਪ੍ਰਾਪਰਟੀ ਹੈ, ਇਹਨੂੰ ਵਲ ਕੇ ਤੇ ਆਪਦਾ ਕੋਈ ਮਾਲ ਮੂਲ ਬਣਾਵਾਂਗੇ ਉੱਥੇ। ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਉਂਸਲਰ ਸੀ, ਸਾਡੇ ਪ੍ਰਧਾਨ ਸਾਹਿਬ, ਸਾਰੇ ਕਾਉਂਸਲਰਾਂ ਨੇ ਲੜ ਕੇ, ਸ਼ਹਿਰ ਵਾਸੀਆਂ ਨੇ ਰਲ ਕੇ ਉਹਦਾ ਕਬਜ਼ਾ ਰੋਕਿਆ ਸੀ ਤੇ ਮਿਊਨਿਸਪਲ ਕਮੇਟੀ ਨੇ ਆਪਦੇ ਕਬਜ਼ੇ ਅਧੀਨ ਉਹ ਦੁਬਾਰਾ ਪ੍ਰਾਪਰਟੀ ਲੈ ਲਈ ਸੀ। ਆ ਮਤਾ ਪਿਆ ਹੋਇਆ ਸਤਾਈ ਨੌ ਦੋ ਹਜ਼ਾਰ ਉੱਨੀ ਦਾ ਮਤਾ। ਮਿਊਨਿਸਪਲ ਕਮੇਟੀ ਨੇ ਉਹ ਪ੍ਰਾਪਰਟੀ ਆਪਦੇ ਕਬਜ਼ੇ ਅਧੀਨ ਲਈ। ਉਸ ਤੋਂ ਬਾਅਦ ਡਿਪਟੀ ਡਾਇਰੈਕਟਰ ਕੋਲੇ ਇਹ ਬੰਦਿਆਂ ਨੇ ਇੱਕ ਝੂਠਾ ਸੱਚਾ ਕੇਸ ਦ- ਦਾਇਰ ਕੀਤਾ, ਜਿਹੜਾ ਕੇਸ ਡਿਪਟੀ ਡਾਇਰੈਕਟਰ ਦੀ ਅਦਾਲਤ ਵੱਲੋਂ ਖਾਰਜ ਕਰ ਦਿੱਤਾ ਗਿਆ, ਮਿਊਨਿਸਪਲ ਕਮੇਟੀ ਦੇ ਹੱਕ ਦੇ ਵਿੱਚ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮਿਊਨਿਸਪਲ ਕਮੇਟੀ ਨੇ ਇੱਕ ਹੋਰ ਪੱਤਰ ਲਿਖ ਕੇ
ਸਰ, ਇਹ ਕੇਸ ਕਿਹਦੇ ਵੱਲੋਂ ਦਾਇਰ ਕੀਤਾ ਗਿਆ ਸੀ? ਜਿਹੜਾ ਤੁਸੀਂ ਗੱਲ ਕਰਦੇ ਕਿ ਕੇਸ ਦਾਇਰ ਜਿਹੜਾ ਖਾਰਜ ਹੋਇਆ।
ਕਿਹੜਾ ਕੇਸ? ਜਿਹੜੇ ਕਬਜ਼ਾਕਾਰੀ ਸੀ ਜੀ, ਕਾਂਗਰਸ ਦੇ ਉਸ ਵੇਲੇ ਦੇ ਲੀਡਰ ਸੀ, ਉਹਨਾਂ ਵੱਲੋਂ ਦਾਇਰ ਹੋਇਆ ਸੀ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਗੱਲ ਅੱਗੇ ਦੱਸ ਰਿਹਾ ਸੀ, ਪ੍ਰਮੁੱਖ ਸਕੱਤਰ ਨੂੰ, ਪ੍ਰਮੁੱਖ ਸਕੱਤਰ ਸਥਾਨਕ ਸਰਕਾਰਾਂ ਨੂੰ ਚਿੱਠੀ ਲਿਖੀ ਇੱਕ ਮਿਊਨਿਸਪਲ ਕਮੇਟੀ ਨੇ ਕਿ ਮਿਊਨਿਸਪਲ ਕਮੇਟੀ ਇਹਦੀ ਕਾਬਜ ਹੋ ਚੁੱਕੀ ਹੈ, ਕਬਜ਼ਾ ਅਸੀਂ ਲੈ ਲਿਆ ਤੇ ਇਹਨੂੰ ਖੁੱਲੀ ਬੋਲੀ ਰਾਹੀਂ ਸਾਨੂੰ ਓਪਨ ਆਕਸ਼ਨ ਦੇ ਵਿੱਚ ਵੇਚਣ ਦੀ ਮਨਜ਼ੂਰੀ ਦਿੱਤੀ ਜਾਵੇ। ਆ ਮਤਾ ਲੀਜ਼ ਤੇ ਦੇਣ ਦੀ ਜਾਂ ਵੇਚਣ ਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਤੇ ਤਿੰਨ ਗਿਆਰਾਂ ਦੋ ਹਜ਼ਾਰ ਇੱਕੀ ਦਾ ਇਹ ਮਤਾ ਪਿਆ। ਅੱਜ ਵੀ ਉਹ ਜਿਹੜੀ ਪ੍ਰਾਪਰਟੀ ਹੈ, ਉਹ ਮਿਊਨਿਸਪਲ ਕਮੇਟੀ ਕੋਲੇ ਹੈ। ਮੈਂ ਸਵਾਲ ਹੁਣ ਤੁਸੀਂ ਦੇਖੋ, ਦੁਬਾਰਾ ਲੈਂਡ ਸ਼ਾਰਕਸ ਜਿਹਨੂੰ ਆਪਾਂ ਕਹਿ ਦਿੰਦੇ ਆ, ਭੂ ਮਾਫੀਆ ਜਿਹਨੂੰ ਕਹਿ ਦਿੰਦੇ ਆ, ਫੇਰ ਉਹਦੀ ਤੇ ਅੱਖਾਂ ਰੱਖ ਲਈਆਂ। ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਤੇ ਉਹਦੇ ਤੇ ਮੀਟਰ ਲੱਗ ਗਿਆ ਪ੍ਰਾਈਵੇਟ ਬੰਦੇ ਦੇ ਨਾਂ ਦਾ। ਉਹ ਮੀਟਰ ਦੀ ਫੋਟੋ ਹੈਗੀ ਹੈ, ਫੋਟੋਆਂ ਸੀ ਆਪਣੇ ਕੋਲੇ।
ਚਲੋ ਕੋਈ ਨਹੀਂ, ਬਾਅਦ ਚ ਲਾ
ਮੈਂ ਡੀ ਸਾਹਿਬ ਨੂੰ ਦੇ ਕੇ ਆਇਆ ਜੀ, ਉਹ ਪ੍ਰਾਪਰਟੀਆਂ ਡੀ ਸਾਹਿਬ ਨੂੰ ਦੇਤੀਆਂ। ਮੀਟਰ ਲੱਗ ਗਿਆ ਇੱਕ ਪ੍ਰਾਈਵੇਟ ਬੰਦੇ ਦੇ ਨਾਂ ਤੇ। ਪਹਿਲਾ ਸਵਾਲ ਮੇਰਾ ਇਹ, ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਦੇ ਵਿੱਚ ਪ੍ਰਾਈਵੇਟ ਬੰਦੇ ਦਾ ਮੀਟਰ ਕਿਵੇਂ ਲੱਗ ਸਕਦਾ? ਕੀ ਫਿਜ਼ੀਕਲ ਵੈਰੀਫਿਕੇਸ਼ਨ ਪ੍ਰਾਪਰਟੀ ਦੀ ਨਹੀਂ ਹੁੰਦੀ? ਆ ਮੈਂ ਤੁਹਾਨੂੰ ਮੀਟਰ ਦਾ ਦੀ ਫੋਟੋ ਦਿਖਾ ਦਿੰਦਾ। ਕੀ ਪ੍ਰਾਪਰਟੀ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਕਿ ਇਹ ਬੰਦਾ ਉਸ ਪ੍ਰਾਪਰਟੀ ਦਾ ਮਾਲਕ ਕਾਬਜ ਹੈ ਜਿਹਦੇ ਅਸੀਂ ਮੀਟਰ ਲਾ ਕੇ ਦੇ ਰਹੇ ਹਾਂ? ਨੇਮ ਪਲੇਟ ਬੰਦੇ ਦੀ ਵੱਖਰੀ ਲੱਗ ਗਈ ਆ, ਉਹਨੇ ਆਪਦੀ ਨੇਮ ਪਲੇਟ ਲਾ ਲਈ ਉਹਦੇ ਤੇ। ਤੇ ਨੇਮ ਪਲੇਟ ਆ ਦੇਖ ਲਓ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ। ਤੇ ਦਰਵਾਜ਼ਾ ਲਾ ਕੇ ਤੇ ਜਿੰਦਰਾ ਵੀ ਲਾਤਾ ਉਹਦੇ ਤੇ। ਸੋ ਮੈਂ ਇਹ ਪੁੱਛਦਾ ਕਿ ਇਹ ਬਿਜਲੀ ਬੋਰਡ ਦੇ ਕਿਹੜੇ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ? ਆ ਦਰਵਾਜ਼ੇ ਨੂੰ ਜਿੰਦਰਾ, ਨਵਾਂ ਦਰਵਾਜ਼ਾ ਲਾ ਕੇ ਜਿੰਦਰਾ ਲਾਤਾ।
ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲੀ ਗੱਲ ਤਾਂ ਮੀਟਰ ਲਾਉਣ ਵੇਲੇ ਲਾਈਨਮੈਨ ਜਾ ਕੇ ਫਿਜ਼ੀਕਲੀ ਵੈਰੀਫਾਈ ਕਰਦਾ ਹੈ, ਤੇ ਮੇਰੀ ਜਾਣਕਾਰੀ ਮੁਤਾਬਕ ਲਾਈਨਮੈਨ ਨੇ ਦਸਤਖਤ ਨਹੀਂ ਕੀਤੇ ਮੀਟਰ ਲਾਉਣ ਤੇ। ਉੱਚ ਅਫਸਰਾਂ ਨੇ ਸਿਆਸੀ ਦਬਾਅ ਥੱਲੇ, ਸਾਡੇ ਕਾਉਂਸਲਰਾਂ ਨੂੰ ਵੀ ਫੋਨ ਆ ਰਿਹਾ ਹੈ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਉੱਚ ਅਧਿਕਾਰੀਆਂ ਦੇ, ਉੱਚ ਅਧਿਕਾਰੀਆਂ ਨੇ ਸਿਆਸੀ ਦਬਾਅ ਥੱਲੇ ਉੱਥੇ ਮੀਟਰ ਲਾਇਆ। ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ 'ਚ ਇੱਕ ਪ੍ਰਾਈਵੇਟ ਬੰਦੇ ਦਾ ਮੀਟਰ ਲਾਇਆ, ਇੱਕ ਜਿੰਦਰਾ ਲਾਉਣ ਦਿੱਤਾ ਗਿਆ, ਨੇਮ ਪਲੇਟ ਲਾਉਣ ਦਿੱਤੀ ਗਈ। ਜਿਹੜੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਅਸੀਂ ਰਿਟ 'ਚ ਜਾਣ ਲੱਗੇ ਹਾਂ। ਮੈਂ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ, ਮੈਂ ਡੀ ਸਾਹਿਬ ਨੂੰ ਬੇਨਤੀ ਕਰਕੇ ਆਇਆ, ਇਹ ਸਾਡੀ ਸ਼ਹਿਰ ਦੀ ਪ੍ਰਾਪਰਟੀ ਹੈ, ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਹੈ, ਕਿਸੇ ਨੂੰ ਕਬਜ਼ਾ ਨਹੀਂ ਕਰਨ ਦੇਵਾਂਗੇ। ਪਿਛਲੀ ਸਰਕਾਰ 'ਚ ਵੀ ਰੋਕਿਆ, ਇਸ ਸਰਕਾਰ 'ਚ ਵੀ ਰੋਕਾਂਗੇ। ਤੇ ਈਓ ਸਾਰਾ ਲਵਾਉਣ ਮਿਊਨਿਸਪਲ ਕਮੇਟੀ ਦਾ, ਮੀਟਰ ਹਟਵਾਉਣ ਉੱਥੋਂ, ਪਰਚਾ ਦਰਜ ਕਰਨ ਵਾਸਤੇ ਲਿਖਣ ਪੰਜਾਬ ਪੁਲਿਸ ਨੂੰ, ਜਿਨ੍ਹਾਂ ਨੇ ਮੀਟਰ ਲਾਇਆ ਉਹਨਾਂ ਦੇ ਖਿਲਾਫ ਵੀ, ਮਹਿਕਮੇ ਵਾਲਿਆਂ ਖਿਲਾਫ, ਜਿਨ੍ਹਾਂ ਦੇ ਨਾਂ ਤੇ ਲੱਗਿਆ ਉਹਨਾਂ ਦੇ ਖਿਲਾਫ ਵੀ।
ਇਹ ਕੀ ਪਹਿਲਾਂ ਵਾਲੇ ਵਿਅਕਤੀ ਜਿਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੋਈ ਹੋਰ?
ਤੇ ਕੱਢੇ ਪੁਲਿਸ ਹੁਣ ਸਾਰਾ ਕੁਝ ਮੈਂ ਪੁਲਿਸ ਦਾ ਕਰਕੇ ਦੇਣਾ, ਮੈਨੂੰ ਤਾਂ ਸਾਰਾ ਪਤਾ, ਮੇਰੇ ਕੋਲ ਤਾਂ ਰਿਕਾਰਡ ਹੈ। ਇਹ ਇੱਥੇ ਵੀ ਨਾ ਪਚੱਤਰ ਪੱਚੀ ਚੱਲ ਰਿਹਾ faridkot 'ਚ ਵੀ, ਬੰਦੇ ਉਹੀ ਹੈ, ਚਾਹੇ ਟੈਂਡਰ ਮੰਡੀਆਂ ਦੇ ਹੋਣ, ਚਾਹੇ ਲੇਬਰ ਦੇ ਹੋਣ, ਚਾਹੇ ਟਰੱਕਾਂ ਦੇ ਹੋਣ, ਚਾਹੇ ਭੂ ਮਾਫੀਆ ਹੋਵੇ, ਬੰਦੇ ਉਹੀ ਹੈ। ਪਿਛਲੀ ਸਰਕਾਰ 'ਚ ਉਹਨਾਂ ਨੂੰ ਪੰਜੇ ਵਾਲਿਆਂ ਦੀ ਛਤਰ ਛਾਇਆ ਸੀ। ਯਾਰ ਮੇਰੇ ਮੂੰਹ ਤੋਂ ਘੁਮਾਉਣੇ ਹੋ, ਕੈਮਰੇ ਦੇ ਮਗਰ ਖੜ ਕੇ ਆਪ ਹੱਸੀ ਜਾਂਦੇ ਹੋ ਤੁਸੀਂ। ਬਚਾਓ ਨਾ ਸ਼ਹਿਰ ਦੀਆਂ ਪ੍ਰਾਪਰਟੀਆਂ ਨੂੰ, ਸਾਰਿਆਂ ਨੂੰ ਹਿੰਮਤ ਕਰਨੀ ਚਾਹੀਦੀ ਹੈ। ਮੈਂ ਈਓ ਸਾਹਿਬ ਨੂੰ ਬੇਨਤੀ ਕਰਦਾ, ਜਾਂ ਤਾਂ ਇਹਦੇ ਤੇ ਕਾਰਵਾਈ ਕਰਨ, ਨਹੀਂ ਤਾਂ ਫਿਰ ਰਿਟ ਭੁਗਤਣ ਵਾਸਤੇ ਤਿਆਰ ਰਹਿਣ। ਹਾਈ ਕੋਰਟ ਦੀਆਂ ਪੌੜੀਆਂ ਜਦੋਂ ਚੜ੍ਹਨੀਆਂ ਪਈਆਂ ਨਾ ਈਓ ਸਾਹਿਬ, ਤੇ ਉਦੋਂ ਫਿਰ ਮੁੜ ਕੇ ਕਿਸੇ ਨੇ ਜਿਨ੍ਹਾਂ ਨੇ ਤੁਹਾਨੂੰ ਟੈਲੀਫੋਨ ਕੀਤੇ, ਇਹਨਾਂ ਨੇ ਵਕੀਲ ਵੀ ਨਹੀਂ ਕਰਕੇ ਦੇਣਾ।